ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਰਨਲ ਬਾਠ ਦੀ ਜਿਹੜੀ ਵਾਈਫ ਹੈ ਬੀਬਾ ਜਸਵਿੰਦਰ ਕੌਰ ਬਾਠ, ਉਹ ਕਹਿੰਦੇ ਗਵਰਨਰ ਸਾਹਿਬ ਨੂੰ ਮਿਲੇ ਨੇ ਅੱਜ। ਕਹਿੰਦੇ ਕਾਰਵਾਈ ਨਹੀਂ ਹੋ ਰਹੀ ਜਿਹੜੇ ਪੁਲਿਸ ਵਾਲਿਆਂ ਨੇ ਕਰਨਲ ਸਾਹਿਬ ਨੂੰ ਕੁੱਟਿਆ ਸੀ। ਤੇ ਮੈਂ ਕਾਫੀ ਹੱਦ ਤੱਕ ਉਹਨਾਂ ਦੇ ਨਾਲ ਸਹਿਮਤ ਹਾਂ ਵੀ ਜਿਹੜੀ ਇਹ ਗੁੰਡਾਗਰਦੀ ਕੀਤੀ ਹੈ ਪੁਲਿਸ ਨੇ, ਇਹ ਹੋਣੀ ਨਹੀਂ ਚਾਹੀਦੀ ਸੀ, ਔਰ ਜੇ ਕੀਤੀ ਹੈ ਤਾਂ ਕਾਰਵਾਈ ਹੋਣੀ ਚਾਹੀਦੀ ਸੀ, ਕਿਤੇ ਨਾ ਕਿਤੇ ਢਿੱਲ ਵਰਤੀ ਗਈ ਹੈ। ਪਰ ਨਾਲ ਹੁਣ ਇਦਾਂ ਵੀ ਲੱਗਦਾ ਕਿ ਬੀਬੀ ਰਾਜਨੀਤੀ ਦੇ ਪਿੜ ਵਿੱਚ ਵੀ ਪੈਰ ਰੱਖ ਬੈਠੀ ਹੈ। ਹੁਣ ਹੋਰ ਕੇਸ ਫੜਨੇ ਸ਼ੁਰੂ ਕਰਤੇ। ਉਹ ਜਿਹੜਾ ਜਸਪ੍ਰੀਤ ਸਿੰਘ ਇਨਕਾਊਂਟਰ ਕੀਤਾ ਸੀ ਮੁੰਡੇ ਦਾ, ਬੱਚੇ ਨੂੰ ਅਗਵਾ ਕਰਨ ਵਾਲੇ ਦਾ, ਹੁਣ ਉਹ ਪਰਿਵਾਰ ਵੀ ਸਾਹਮਣੇ ਆ ਗਿਆ, ਉਹਦੇ ਨਾਲ ਵੀ ਬੀਬੀ ਬੈਠਣੀ ਉੱਠਣੀ ਕਰ ਲਈ, ਹੋਰ ਕੇਸ ਵੀ ਇਕੱਠੇ ਕਰ ਲਏ। ਹੁਣ ਇੱਥੋਂ ਇਦਾਂ ਲੱਗਦਾ ਵੀ ਇਹ ਜਿਹੜੀ ਆਵਾਜ਼ ਹੈ ਨਾ, ਇਹ ਦਿੱਲੀ ਤੱਕ ਭੇਜਣ ਦੀ ਕੋਸ਼ਿਸ਼ ਹੈ ਵੀ ਪੰਜਾਬ ਦੇ ਵਿੱਚ ਪਟਿਆਲੇ ਵਿੱਚ ਇੱਕ ਕਰਨਲ ਬਾਠ ਦੇ ਘਰ ਵਾਲੀ ਹੈ ਬੀਬਾ ਜਸਵਿੰਦਰ ਕੌਰ, ਤੇ ਅੰਗਰੇਜ਼ੀ ਵੀ ਫਰਾਟੇਦਾਰ ਬੋਲਦੀ ਹੈ ਤੇ ਜ਼ੁਬਾਨ ਵੀ ਬੜੀ ਕਾਹਲੀ ਦੇ ਨਾਲ ਚੱਲਦੀ ਹੈ। ਨੁਕਤੇ ਤੇ ਗੱਲ ਕਰਨੀ, ਮੁੱਦੇ ਤੇ ਗੱਲ ਕਰਨੀ ਔਰ ਧਰਨੇ ਦੇ ਵਿੱਚ ਕਿੱਦਾਂ ਲੋਕਾਂ ਨੂੰ ਖਿੱਚਣਾ ਹੈ, ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਚੇਤੇ ਰੱਖਿਓ, ਇੱਕ ਟਿਕਟ ਮੈਨੂੰ ਵੀ ਚਾਹੀਦੀ ਆ। ਹੁਣ ਇਹ ਵੀਡੀਓ ਸੁਣ ਕੇ ਮੈਨੂੰ ਕਮੈਂਟ ਕਰਨਗੇ ਵੀ ਤੂੰ ਪਹਿਲਾਂ ਹੱਕ ਵਿੱਚ ਸੀ, ਮੈਂ ਹੁਣ ਵੀ ਹੱਕ ਵਿੱਚ ਆ, ਪਰ ਜਦੋਂ ਤੁਸੀਂ ਨਾ ਆਪਣੇ ਨਿਸ਼ਾਨੇ ਤੋਂ ਥਿੜਕ ਜਾਂਦੇ ਹੋ, ਉਦੋਂ ਥੋੜਾ ਬਹੁਤਾ ਇਹ ਗੱਲ ਕਰਨੀ ਜ਼ਰੂਰੀ ਹੁੰਦੀ ਹੈ। ਫੋਕਸ ਕੀ ਹੈ ਸਾਡਾ? ਜਦੋਂ ਤੁਸੀਂ ਉੱਥੋਂ ਹੱਲੋਗੇ ਨਾ, ਉਦੋਂ ਗੜਬੜ ਹੋਣੀ ਹੋਣੀ ਹੈ। ਹੁਣ ਜਦੋਂ ਤੁਸੀਂ ਇਨਕਾਊਂਟਰ ਕੀਤਾ ਉਸ ਮੁੰਡੇ ਦਾ, ਤੇ ਉੱਥੇ ਮੈਂ ਕਿਹਾ ਵੀ ਉਹ ਇਨਕਾਊਂਟਰ ਹੋਣਾ ਚਾਹੀਦਾ ਸੀ, ਉਹ ਸਹੀ ਹੈ, ਕਿਉਂਕਿ ਉਹਨੇ ਬੱਚਾ ਅਗਵਾ ਕੀਤਾ ਸੀ। ਤੇ ਹੁਣ ਜਦੋਂ ਉਹ ਜਿਹੜੇ ਸ਼ਿਕਾਇਤਾਂ ਕਰਦੇ ਨੇ ਕਿ ਸਾਡੇ ਬੱਚੇ ਦਾ, ਜਸਪ੍ਰੀਤ ਦਾ ਨਜਾਇਜ਼ ਇਨਕਾਊਂਟਰ ਕੀਤਾ, ਉਹ ਗੱਲ ਮੰਨਣ ਵਿੱਚ ਨਹੀਂ ਆਉਂਦੀ ਵੀ ਤੁਹਾਡਾ ਬੱਚਾ ਕੈਨੇਡਾ ਤੁਹਾਨੂੰ ਦੱਸੇ ਤੋਂ ਬਿਨਾਂ ਆਇਆ ਕਿਵੇਂ, ਆਉਣ ਦਾ ਰੀਜਨ ਕੀ ਸੀ, ਤੁਸੀਂ ਵਿਆਹ ਰੱਖੀ ਬੈਠੇ ਸੀ, ਦੱਸਿਆ ਕਿਉਂ ਨਹੀਂ, ਕਿਉਂ ਅਗਵਾ ਕੀਤਾ ਬੱਚਾ, ਇਹ ਸਵਾਲ ਸੀ। ਹੁਣ ਇਹ ਬੀਬੀ ਦੀ ਜਿਹੜੀ ਗੱਲਬਾਤ ਮੈਂ ਪਹਿਲਾਂ ਵੀ ਕੀਤੀ ਹੈ, ਹੁਣ ਵੀ ਕਰ ਦਿੰਦਾ ਵੀ ਜਿੱਥੋਂ ਤੱਕ ਕਰਨਲ ਬਾਠ ਦੀ ਕੁੱਟਮਾਰ ਹੋਈ ਹੈ, ਉਹ ਗੁੰਡਾਗਰਦੀ ਹੈ ਪੁਲਿਸ ਦੀ, ਸਰੇਆਮ ਕਹਿੰਦੇ ਆ। ਉਸ ਕੇਸ ਵਿੱਚ ਜੇ ਮੈਥੋਂ ਗਵਾਹੀ ਦਵਾਉਣੀ ਹੋਵੇ ਕੋਰਟ ਵਿੱਚ ਜਾ ਕੇ, ਮੈਂ ਉਹ ਵੀ ਦੇ ਦਊਂ ਵੀ ਪੁਲਿਸ ਗਲਤ ਹੈ ਇੱਥੇ। ਪਰ ਜਿਹੜਾ ਗਵਰਨਰ ਸਾਹਿਬ ਨੂੰ ਮਿਲਣਾ ਹੈ, ਵੱਡੇ ਵੱਡੇ ਇਕੱਠਾਂ ਵਿੱਚ ਜਾ ਕੇ ਸਪੀਚ ਦੇਣੀ ਆ, ਇੱਧਰਲੀਆਂ ਉੱਧਰਲੀਆਂ ਛੱਡਣੀਆਂ ਨੇ, ਇੱਥੋਂ ਇਹ ਲੱਗਦਾ ਵੀ ਰਾਜਨੀਤੀ ਦੇ ਪਿੜ ਵਿੱਚ ਪੈਰ ਰੱਖਿਆ ਗਿਆ ਤੇ ਰਾਜਨੀਤੀ ਦੇ ਪਿੜ ਵਿੱਚ ਪੈਰ ਰੱਖ ਕੇ ਦਾਇਰਾ ਵੱਡਾ ਕਰਨਾ ਪੈਂਦਾ।
ਇਹ ਜ਼ਰੂਰੀ ਹੁੰਦਾ। ਜੇ ਦਾਇਰਾ ਵੱਡਾ ਹੋਊ, ਫੇਰ ਜਿਹੜਾ ਉੱਪਰਲਾ ਕੈਮਰਾ ਹੈ ਵੱਡੇ ਲੀਡਰਾਂ ਦੇ ਕੋਲੇ ਦੇਖਣ ਵਾਸਤੇ ਵੀ ਕਿਹੜਾ ਬੰਦਾ ਕਿੰਨੇ ਪਾਣੀ 'ਚ ਖੜਾ ਹੈ, ਕਿਹੜਾ ਕਿੰਨੀ ਸਪੀਡ ਤੇ ਚੱਲਦਾ ਹੈ, ਕਿਹਦੇ ਪਿੱਛੇ ਕਿੰਨੇ ਲੋਕ ਨੇ, ਫਿਰ ਉਹਨੂੰ ਟਿਕਟ ਮਿਲਣੀ ਵੀ ਜ਼ਰੂਰੀ ਬਣ ਜਾਂਦੀ ਹੈ। ਇਹ ਗੱਲਾਂ ਥੋੜ੍ਹੀਆਂ ਜਿਹੀਆਂ ਸਮਝਣੀਆਂ ਜ਼ਰੂਰੀ ਹੁੰਦੀਆਂ ਨੇ। ਇਸੇ ਕਰਕੇ ਸਾਡੇ ਪੰਜਾਬ ਦਾ ਕੋਈ ਮਸਲਾ ਛੇਤੀ ਕਿਤੇ ਹੱਲ ਨਹੀਂ ਹੁੰਦਾ। ਤੇ ਜਦੋਂ ਅਸੀਂ ਕੋਈ ਮਸਲਾ ਉਠਾਉਂਦੇ ਹਾਂ, ਉਦੋਂ ਲੰਬਾ ਚੌੜਾ ਕਰਕੇ ਉਹਦੇ ਖਿਲਾਰੇ ਪਾ ਦਿੰਦੇ ਹਾਂ। ਬਿਹਤਰ ਤਾਂ ਇਹ ਸੀ ਵੀ ਜਿਹੜਾ ਉਹ ਮਸਲਾ ਸੀ ਉਹਦੇ ਤੇ ਫੋਕਸ ਕੀਤਾ ਜਾਂਦਾ, ਭਾਵੇਂ ਧਰਨਾ ਚਾਰ ਦਿਨ ਹੋਰ ਲਾ ਲੈਂਦੇ, ਨਾ ਚੱਕਦੇ, ਪਰ ਕਿਤੇ ਨਾ ਕਿਤੇ ਇਹ ਰਾਜਨੀਤੀ ਨੂੰ ਸਮਝਣਾ ਸੌਖਾ ਨਹੀਂ ਹੁੰਦਾ। ਵੱਡੇ ਵੱਡਿਆਂ ਦੀ ਬੂਥ ਲਵਾਈ ਹੈ ਰਾਜਨੀਤੀ ਨੇ। ਜਿਹੜੇ ਕਹਿੰਦੇ ਕਹਾਉਂਦੇ ਸੀ ਨਾ ਵੀ ਅਸੀਂ ਤਾਂ ਹੁਣ ਮੁੱਖ ਮੰਤਰੀ ਬਣੇ ਲੈ, ਅਸੀਂ ਤਾਂ ਹਰਾ ਪੈਨ ਚਲਾਇਆ ਲੈ, ਅਸੀਂ ਤਾਂ ਪੰਜਾਬ ਨੂੰ ਕੈਲੀਫੋਰਨੀਆ ਬਣਾ ਦਿਆਂਗੇ, ਤੇ ਉਹ ਸੁਖਬੀਰ ਵਰਗੇ ਜਬਕਦੇ ਫਿਰਦੇ ਨੇ। ਨਾਲੇ ਘਰ ਵਿੱਚ ਰਾਜਨੀਤੀ ਦਾ ਐਡਾ ਵੱਡਾ ਬੋਰਡ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਿੱਖਣਾ ਔਖਾ ਹੁੰਦਾ, ਉਹ ਸਿੱਖੀ ਨਹੀਂ ਗਈ ਰਾਜਨੀਤੀ। ਮੈਨੂੰ ਇੱਕ ਸੱਜਣ ਨੇ ਗੱਲ ਸੁਣਾਈ, ਕਹਿੰਦਾ ਇੱਕ ਪਰਿਵਾਰ ਦੇ ਵਿੱਚ ਚਾਰ ਬੰਦੇ ਰਾਜਨੀਤਿਕ ਸੀ, ਇੱਕ ਘਰ ਦਾ ਮੋਢੀ ਤੇ ਦੋ ਬੇਟੇ ਇੱਕ ਕੁੜੀ, ਬੇਟੀ ਉਹਨਾਂ ਦੀ। ਕਹਿੰਦਾ ਉਹਨੇ ਆਪ ਚਾਰ ਕੱਪ ਚਾਹ ਦੇ ਬਣਾ ਲਏ ਤੇ ਟੇਬਲ ਤੇ ਰੱਖ ਲਏ, ਤੇ ਉਹ ਆਪਣੇ ਬੱਚਿਆਂ ਨੂੰ ਕਹਿੰਦਾ ਕਹਿੰਦਾ ਵੀ ਤੁਸੀਂ ਰਾਜਨੀਤੀ ਕਰਨੀ ਹੈ ਮੈਥੋਂ ਬਾਅਦ ਵਿੱਚ? ਦੋ ਮੁੰਡੇ ਕਹਿੰਦੇ ਕਹਿੰਦੇ ਹਾਂ ਅਸੀਂ ਕਰਨੀ ਹੈ। ਕੁੜੀ ਕਹਿੰਦੀ ਮੈਂ ਨਹੀਂ ਕਰਨੀ ਜੀ। ਤੇ ਉਹ ਕੁੜੀ ਨੂੰ ਕਹਿੰਦਾ ਆਹ ਕੱਪ ਚੱਕ ਤੇ ਤੂੰ ਆਪਣੇ ਕਮਰੇ ਵਿੱਚ ਜਾ। ਉਹ ਕੁੜੀ ਨੇ ਚਾਹ ਦਾ ਕੱਪ ਚੱਕਿਆ, ਆਪਣੇ ਕਮਰੇ ਵਿੱਚ ਚਲੀ ਗਈ। ਤਿੰਨ ਕੱਪ ਰਹਿ ਗਏ। ਉਹ ਕਹਿੰਦਾ ਵੀ ਤਿੰਨ ਕੱਪਾਂ ਵਿੱਚੋਂ ਇੱਕ ਵਿੱਚ ਜ਼ਹਿਰ, ਤੇ ਹੁਣ ਜਿਹੜਾ ਮਰਜ਼ੀ ਚੱਕ ਲਓ ਵੀ ਮੈਨੂੰ ਪਹਿਚਾਣ ਕੋਈ ਨਹੀਂ, ਤਿੰਨਾਂ ਵਿੱਚ ਜ਼ਹਿਰ ਕਿਹੜੇ ਵਿੱਚ ਹੈ। ਜੇ ਕਹਿੰਦਾ ਚਾਹੋ ਇੱਕ ਮੈਂ ਵੀ ਚੱਕ ਕੇ ਪੀ ਲੈਣਾ, ਫਿਰ ਦੋ ਵਿੱਚ ਰਹਿ ਜਾਊਗੀ। ਉਹ ਕਹਿੰਦੇ ਚੱਕ ਲਓ। ਉਹਨੇ ਇੱਕ ਕੱਪ ਚੱਕਿਆ, ਘੁੱਟ ਭਰ ਲਈ। ਉਹ ਕਹਿੰਦਾ ਹੁਣ ਇਹਨਾਂ ਦੋਨਾਂ ਵਿੱਚ ਹੈ, ਜਿਹੜਾ ਮਰਜ਼ੀ ਚੱਕ ਲਓ। ਉਹ ਦੋਨੇ ਉੱਠ ਕੇ ਬਾਹਰ ਚਲੇ ਗਏ ਵੀ ਮਾਰੂ ਸਾਡਾ ਬਾਪੂ ਸਾਨੂੰ। ਹਾਲਾਂਕਿ ਬੋਰ ਕਰਨ ਵਾਸਤੇ ਮੈਂ ਹੁਣੇ ਬਣਾ ਕੇ ਛੱਡੀ ਆਪਣੇ ਕੋਲ, ਪਰ ਰਾਜਨੀਤੀ ਲੋਕ ਜਿਹੜੇ ਨੇ ਉਹਨਾਂ ਦੇ ਦਿਮਾਗ ਵਿੱਚ ਇਹ ਚੱਲਦਾ ਹੁੰਦਾ ਹੈ ਵੀ ਕਿੱਦਾਂ ਕਿਸੇ ਨੂੰ ਘੁਮਾਈਏ, ਇੱਦਾਂ ਜਲੂਸ ਕੱਢੀਏ ਵੀ ਸਾਡੇ ਤੇ ਵਿਸ਼ਵਾਸ ਨਾ ਕਰੇ, ਇੱਕ ਦੂਜੇ ਨਾਲ ਲੜਨ। ਹੁਣ ਸਕੇ ਭਰਾ ਨੇ ਦੋਨੇ, ਦੋਨੇ ਉੱਠ ਕੇ ਚਲੇ ਗਏ।
ਯਾਨੀ ਕਿ ਇਹ ਨੁਕਤੇ ਨੇ ਇਹਨਾਂ ਲੋਕਾਂ ਦੇ। ਹੁਣ ਬੀਬਾ ਨੇ ਪੈਰ ਰੱਖ ਲਿਆ, ਵਿਸ਼ਵਾਸ ਕੀਹਤੇ ਕਰੇ, ਨਾ ਵਿਸ਼ਵਾਸ ਕਿਹਦੇ ਤੇ ਕਰੇ, ਕਿਹਨੂੰ ਆਪਣਾ ਆਈਡਲ ਮੰਨ ਲਵੇ ਔਰ ਕਿਹੜੀ ਪਾਰਟੀ ਚੰਗੀ ਹੈ, ਆਉਣ ਵਾਲੀ ਸਰਕਾਰ ਕਿਹਦੀ ਹੋਊ, ਜੁੱਤੀਆਂ ਕਿਹਦੇ ਪੈਣਗੀਆਂ, ਇਹ ਪਤਾ ਨਹੀਂ ਹੁੰਦਾ। ਬੇਨਤੀ ਇਹ ਹੈ ਵੀ ਜਿਹੜਾ ਵੀ ਕੋਈ ਮੁੱਦਾ ਹੈਗਾ ਉਹਦੇ ਤੇ ਫੋਕਸ ਰੱਖੋ ਜੀ, ਇਧਰਲੀਆਂ ਉਧਰਲੀਆਂ ਨਾ ਛੱਡੋ। ਔਰ ਜਿਹੜੇ ਬੰਦੇ ਧਰਨਿਆਂ ਵਿੱਚ ਖੜਦੇ ਨੇ ਨਾ, ਇਹ ਕੇਵਲ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਜਾਂ ਇਨਕਲਾਬ ਜਿੰਦਾਬਾਦ, ਫਲਾਣਿਆਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਇਹ ਉੱਥੇ ਹੀ ਕਰਦੇ ਨੇ ਚਾਹ ਦੇ ਕੱਪ ਪੀ ਕੇ ਚਾਰ, ਉਸ ਤੋਂ ਬਾਅਦ ਕੋਈ ਨਹੀਂ ਨਾਲ ਖੜਦਾ। ਇਹ ਸੱਚਾਈ ਹੈ ਜੀ। ਗਵਰਨਰ ਸਾਹਿਬ ਨੂੰ ਮਿਲਿਆ ਬੀਬਾ, ਚੰਗੀ ਗੱਲ ਹੈ, ਪਰ ਕਿਤੇ ਨਾ ਕਿਤੇ ਇਹ ਸ਼ੱਕ ਦੀ ਸੂਈ ਜਾਂਦੀ ਹੈ ਵੀ ਰਾਜਨੀਤੀ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਨਾ ਕਰੋ ਬੀਬਾ, ਚੰਗੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।